ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲਾਲਚੀ ਕੁੱਤਾ ਤੇ 15 ਲਾਈਨਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲੀ ਲਾਈਨ ਹੈ, ਇੱਕ ਕੁੱਤਾ ਸੀ। ਦੂਸਰੀ ਲਾਈਨ ਹੈ, ਉਹ ਬਹੁਤ ਲਾਲਚੀ ਸੀ। ਤੀਸਰੀ ਲਾਈਨ ਹੈ, ਇੱਕ ਵਾਰੀ ਉਹ ਬਾਜ਼ਾਰ ਵਿੱਚੋਂ ਦੀ ਲੰਘ ਰਿਹਾ ਸੀ। ਚੌਥੀ ਲਾਈਨ ਹੈ, ਉਸਨੇ ਇੱਕ ਮੀਟ ਦੀ ਦੁਕਾਨ ਤੋਂ ਇੱਕ ਮਾਸ ਦਾ ਟੁਕੜਾ ਚੁੱਕ ਲਿਆ। ਪੰਜਵੀਂ ਲਾਈਨ ਹੈ, ਮਾਸ ਦਾ ਟੁਕੜਾ ਲੈ ਕੇ ਉਹ ਸ਼ਹਿਰੋਂ ਬਾਹਰ ਵੱਲ ਨੂੰ ਭੱਜਾ। ਛੇਵੀਂ ਲਾਈਨ ਹੈ, ਰਸਤੇ ਵਿੱਚ ਇੱਕ ਨਦੀ ਪੈਂਦੀ ਸੀ। ਸੱਤਵੀਂ ਲਾਈਨ ਹੈ, ਜਦੋਂ ਉਹ ਨਦੀ ਦੇ ਪੁਲ ਉੱਤੇ ਦੀ ਲੰਘ ਰਿਹਾ ਸੀ ਤਾਂ ਉਸਨੇ ਪਾਣੀ ਵਿੱਚ ਆਪਣਾ ਪਰਛਾਵਾਂ ਵੇਖਿਆ। ਅੱਠਵੀਂ ਲਾਈਨ ਹੈ, ਉਸਨੇ ਸੋਚਿਆ ਕਿ ਇੱਕ ਹੋਰ ਕੁੱਤਾ ਮਾਸ ਦਾ ਟੁਕੜਾ ਲਈ ਜਾ ਰਿਹਾ ਹੈ। ਨੌਵੀਂ ਲਾਈਨ ਹੈ, ਲਾਲਚੀ ਕੁੱਤਾ ਉਸ ਕੁੱਤੇ ਕੋਲੋਂ ਮਾਸ ਦਾ ਟੁਕੜਾ ਲੈਣਾ ਚਾਹੁੰਦਾ ਸੀ। ਦਸਵੀਂ ਲਾਈਨ ਹੈ, ਉਹ ਟੁਕੜਾ ਲੈਣ ਲਈ ਜ਼ੋਰ ਦੀ ਭੌਂਕਿਆ। 11ਵੀਂ ਲਾਈਨ ਹੈ, ਉਸ ਦਾ ਆਪਣਾ ਟੁਕੜਾ ਵੀ ਪਾਣੀ ਵਿੱਚ ਡਿੱਗ ਪਿਆ। 12ਵੀਂ ਲਾਈਨ ਹੈ, ਮੂਰਖ ਲਾਲਚੀ ਕੁੱਤਾ ਭੁੱਖੇ ਦਾ ਭੁੱਖਾ ਹੀ ਰਹਿ ਗਿਆ। 13ਵੀਂ ਲਾਈਨ ਹੈ, ਹੁਣ ਉਹ ਪਛਤਾਉਣ ਲੱਗਾ। 14ਵੀਂ ਲਾਈਨ ਹੈ, ਉਹ ਇੱਧਰ ਉੱਧਰ ਝਾਕਦਾ ਹੋਇਆ ਉੱਥੋਂ ਤੁਰ ਪਿਆ। 15ਵੀਂ ਲਾਈਨ ਹੈ, ਸਿੱਖਿਆ, ਲਾਲਚ ਬੁਰੀ ਬਲਾ ਹੈ। ਤਾਂ ਬੱਚਿਓ, ਇਹ ਸੀ ਲਾਲਚੀ ਕੁੱਤੇ ਤੇ 15 ਲਾਈਨਾਂ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।